ਚੇਅਰਮੈਨ ਸੀਨੀਅਰ ਸਿਟੀਜ਼ਨਸ ਕੌਂਸਲ ਆਫ ਲੁਧਿਆਣਾ ਜੀ ਜਰ ਅੱਜ ਲੁਧਿਆਣਾ ਦਾ ਬਹੁਤ ਹੀ ਇੱਕ ਅਮਰਜਿੰਗ ਉਹ ਪਲੇਟਾ ਘਟਕੜਗਾ ਲੋ ਜੀ ਅੱਜ ਲੁਧਿਆਣਾ ਦਾ ਇੱਕ ਬਹੁਤ ਹੀ ਅਮਰਜਿੰਗ ਹਸਪੀਟਲ ਜਿਹੜਾ ਹੈ ਜਿਹੜਾ ਕਿ ਪਹਿਲਾਂ ਪ੍ਰੋ ਲਾਈਫ ਦੇ ਨਾਂ ਦੇ ਜਾਣੇ ਜਾਂਦਾ ਸੀ ਹੁਣ ਮੈਚ ਪ੍ਰੋ ਲਾਈਫ ਦੇ ਨਾਂ ਦੇ ਉੱਤੇ ਇਹ ਦਾ ਹੋਇਆ ਨਵੀਨੀਕਰਨ ਹੋਇਆ ਔਰ ਇੱਕ ਬੜੇ ਸੁਚੱਜੇ ਢੰਗ ਦੇ ਨਾਲ ਇਹ ਜਿਹੜਾ ਹਸਪੀਟਲ ਹੈ ਉਹ ਲੋਕਾਂ ਦੀ ਸੇਵਾ ਕਰ ਰਿਹਾ ਤੇ ਜਿਹਦੇ ਵਿੱਚ ਸਾਨੂੰ ਇਨਵਾਈਟ ਕੀਤਾ ਗਿਆ ਸੀ ਬਤੌਰ ਵੀਡੀਓ ਸੀਨੀਅਰ ਸਾਡੇ ਮੈਂਬਰ ਨੇ ਸਾਡਾ ਦਫਤਰ ਹੈ ਮੋਡਰਨ ਐਕਸਟੈਂਸ਼ਨ ਡੀ ਬਲਾਕ ਦੇ ਵਿੱਚ ਜੀ ਤੇ ਉੱਥੇ ਅਸੀਂ ਆਪਣਾ ਸੱਦਾ ਲਾਇਆ ਤਕਰੀਰ ਸਾਡੇ 50 55 ਜਿਹੜੇ ਸਾਥੀ ਜਿਹੜੇ ਹੈਗੇ ਆ ਅਸੀਂ ਅੱਜ ਆਏ ਆ ਤੇ ਡਾਕਟਰ ਸਾਹਿਬ ਸਾਨੂੰ ਬਰੀਫ ਕਰਨਗੇ ਔਰ ਰਿਗਾਰਡਿੰਗ ਦੀ ਜਿਹੜੀ ਲੀ ਪ੍ਰੋਬਲਮਸ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਜਿਹੜਾ ਵੀ ਆਪਣਾ ਗੋਡਿਆਂ ਦਾ ਦੇਖ ਪਾ ਰਹਾ ਐ ਐਸਏ ਦੇ ਵਿੱਚ ਉਹਨੋ ਤੁਸੀਂ ਅੱਛੇ ਢੰਗ ਨਾਲ ਕਰ ਸਕਾਂ ਤਾਂ ਵੀ ਦੀਸ ਵਰਸ ਵੀ थैंक यू ਅ ਲੋਟ ਡਾਕਟਰ ਮਨੀਸ਼ ਗੋਇਲ ਜੀ ਜਿਹੜੇ ਨੇ ਐਸ ਲੁਧਿਆਣਾ ਦੇ ਇਸ ਵਨ ਆਫ ਦਾ ਰੈਨਾਉਂਡ ਆਰਥੋਪੈਡੀਸ਼ian ਆਫ ਲੁਧਿਆਣਾ ਔਰ ਜਿਹੜੀ ਮੈਚ ਪ੍ਰੋ ਲਾਈਫ ਦੀ ਮਾਰਕੀਟਿੰਗ ਟੀਮ ਉਹਦੇ ਹੈੱਡ ਨੇ ਅਨਿਲ ਜੀ ਇੱਥੇ ਬੈਠੇ ਨੇ ਤੇ ਸਾਰੀ ਟੀਮ ਜਿਹੜੀ ਬਹੁਤ ਅੱਛੇ ਢੰਗ ਨਾਲ ਕੰਮ ਕਰ ਰਹੀ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਇਹਨਾਂ ਦੇ ਜਿਹੜੇ ਇਨ ਹਾਊਸ ਕੈਂਪ ਲਗਾ ਚੁੱਕੇ ਆਂ ਵਰਤ ਸੀ ਇੰਟਰਮੈਂਟ ਆਫ ਸੀਨੀਅਰ ਪੇਸ਼IENTS ਤੇ ਉੱਥੇ ਸਭ ਚੱਲ ਜਾਂਦਾ ਇੱਥੇ ਅੱਜ ਵਾਸਤੇ ਥੈਂਕ ਯੂ ਐਵਰੀਬਾਡੀ ਸੈ ਵਰਲਡ ਹੈਲਥ ਡੇ ਨੂੰ ਸੈਲੀਬ੍ਰੇਟ ਕਰਨ ਲਈ ਹੈ ਜੀ ਵਰਲਡ ਹੈਲਥ ਡੇ ਦੇ ਨਾਲ ਅਸੀਂ ਸਾਡੇ ਸਾਰੇ ਪੇਸ਼IENTS ਨੂੰ ਆਮ ਪਬਲਿਕ ਨੂੰ ਬੋਨ ਐਂਡ ਜੋਇੰਟ ਰਿਲੇਟਡ ਪ੍ਰੋਬਲਮਸ ਬਾਰੇ ਨੋਲੇਜ ਸ਼ੇਅਰ ਕਰਾਂਗੇ ਉਹਨਾਂ ਨੂੰ ਅਵੇਅਰ ਕਰਾਵਾਂਗੇ ਕਿ 60 65 ਏਜ ਤੋਂ ਬਾਅਦ ਕੋਈ ਵੀ ਪੇਸ਼ੈਂਟ ਹੈ ਜਿਹੜਾ ਨਾਰਮਲ ਆਮ ਨੇ ਦਰਦ ਹੋਣ ਲੱਗਿਆ ਬੈਕਏ ਹੋਣ ਲੱਗੀ ਗੋਡੇ ਦਰਦ ਹੋਣ ਲੱਗੇ ਉਹਨੂੰ ਇਗਨੋਰ ਕਰ ਦਿੰਦੇ ਨੇ ਉਹ ਡੇ ਬਾਏ ਡੇ ਵਿਦਨ ਇਅਰਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਸ ਤੋਂ ਬਾਅਦ ਉਹ ਤੁਰਨਾ ਫਿਰਨਾ ਸੈਰ ਕਰਨਾ ਘਟਾ ਲੈਂਦੇ ਨੇ ਉਹਨਾਂ ਨੂੰ ਅਸੀਂ ਜੇ अर्ली ਸਟੇਜਿਸ ਤੇ ਡਿਟੈਕਟ ਕਰਦੇ ਆ ਤਾਂ ਉਹ ਬਿਲਕੁਲ ਠੀਕ ਹੋ ਸਕਦਾ ਇਹ ਅਵੇਅਰਨੈਸ ਹੈ ਸਾਡੀ ਹੁੰਦੀ ਕਿ ਉਸ ਪ੍ਰੋਬਲਮ ਸਾਡੇ ਕੀ ਬੋਨ ਐਂਡ ਜੋਇੰਟ ਰਿਲੇਟਿਡ ਪ੍ਰੋਬਲਮਸ ਜਾਂ ਲੋ ਬੈਕਏਕ ਇਹ ਸਾਡੀ ਏਜਿੰਗ ਪ੍ਰੋਸੈਸ ਹੈ ਉਹਨਾਂ ਪੇਸ਼ੈਂਟ ਦੀ ਕੈਲਸ਼ੀਅਮ ਦੀ ਡੈਫੀਸ਼ੈਂਸੀ ਹੋ ਰਹੀ ਹੈ ਵਿਟਾਮਿਨ ਡੀ ਦੀ ਸਾਡੀ ਇਨਟੇਕ ਘਟਾ ਹੈ ਸਾਡੀ ਸੈਡੀੰਟਰੀ ਲਾਈਫ ਸਟਾਈਲ ਹੈ ਅਸੀਂ ਤੁਰਨਾ ਫੇਰਨਾ ਘਟਾਤਾ ਜਿੱਥੇ ਜਾਣਾ ਹੈ ਗੱਡੀ ਤੇ ਜਾਣਾ ਹੈ ਬਾਈਕ ਤੇ ਜਾਣਾ ਹੈ ਸੈਰ ਨਹੀਂ ਹੁੰਦੀ ਮੈਨੂਅਲ ਵਰਕ ਨਹੀਂ ਹੁੰਦਾ ਕੋਈ ਮਸਲ ਸਟਰੈਂਥ ਨਹੀਂ ਹੁੰਦੀ ਜਿਹਦੇ ਕਰਕੇ ਸਾਡੀ ਬੋਨਸ ਵੀਕ ਹੋ ਜਾਂਦੀਆਂ ਨੇ ਵੀਕ ਬੋਨ ਦੇ ਵਿੱਚ ਜੋਇੰਟ ਇਰੋਜ਼ਨ ਫਾਸਟ ਹੁੰਦੀ ਹੈ ਨਾਰਮਲ ਸਪੀਡ ਨਾਲ ਜਿਹਦੇ ਕਰਕੇ ਇਹ ਜਲਦੀ ਮਿਲਣ ਲੱਗ ਗਈ ਹੈ 50 55 ਏਜ ਤੇ ਆਪਾਂ ਕਿੰਨੇ ਜੀ ਗੋਟੀਆਂ ਦੀ ਗ੍ਰੀਨ ਕਰਾਉਂਦੇ ਹਾਂ ਇਹੋ ਵਾਕੀ ਗ੍ਰੀਸ ਹੁੰਦੀ ਹੈ ਜੇ ਗੈਪ ਹੈ ਕਈ ਡਾਕਟਰ ਕਹਿੰਦੇ ਗੈਪ ਘਟ ਗਿਆ ਕਈ ਕਹਿੰਦੇ ਗ੍ਰੀਸ ਆ ਤਵੇ ਗੈਪ ਵੱਧ ਗਿਆ ਕਈ ਕਹਿੰਦੇ ਘਟ ਗਿਆ ਦੇਖੋ ਗੋਟਿਆਂ ਦੇ ਵਿੱਚ ਵਾਕੀ ਗ੍ਰੀਸ ਹੁੰਦੀ ਹੈ ਜਿਹਨੂੰ ਬੋਲਦੇ ਨੇ ਸਾਇਨੋਵਲ ਫਲੂਇਡ ਐਂਡ ਕਾਰਟਿਲੇਜ ਜਦੋਂ ਇਹ ਵਿਦ ਏਜ ਸਾਡੇ ਵੇਅਰ ਐਂਟਅਰ ਚੱਲਦੀ ਰਹਿੰਦੀ ਹੈ ਸਾਡੇ ਸਰੀਰ 'ਚ 30 40 ਏਜ ਤੱਕ ਜਿਹੜੀ ਵੇਅਰ ਹੁੰਦੀ ਹੈ ਜੋ ਘਸਦਾ ਸਰੀਰ 'ਚ ਜੋ ਵੀ ਪਾਰਟ ਉਹ ਨਾਲ ਨਾਲ ਰਿਪਲੇਸ ਹੁੰਦਾ ਰਹਿੰਦਾ ਹੈ 50 60 ਏਜ ਤੋਂ ਬਾਅਦ ਜਿਹੜੀ ਵੇਅਰ ਐਂਟਅਰ ਦੇ ਵਿੱਚ ਰਿਪੇਅਰ ਦਾ ਮੈਕੈਨਿਜ਼ਮ ਬਹੁਤ ਸਲੋ ਹੋ ਜਾਂਦਾ ਹੈ कार्टिलेज साइनोवेल फ्लुइड सब ਘਟ ਜਾਂਦਾ ਇਹ ਸਾਰੀ ਟਰਮਾਂ ਸੇਮ ਨੇ ਗਰੀਸ ਕੱਟ ਗਈ ਸਾਈਨੋਵਲ ਫਲੂਇਡ ਕੱਟ ਗਿਆ ਬੋਡੇ ਬਿੰਗੇ ਹੋ ਗਏ ਇੱਕ ਜਗ੍ਹਾ ਤੋਂ ਸਾਈਡ ਤੋਂ ਟੇਢੇ ਹੋ ਜਾਂਦੇ ਨੇ ਸਾਰੀ ਟਰਮੀਨੋਲੋਜੀ ਸੇਮ ਹੈ ਸਿਰਫ ਪੇਸ਼ੰਤ ਨੂੰ ਪੇਸ਼ੰਤ ਨੂੰ ਸਮਝਾਉਣ ਲਈ ਕੀਤੀ ਜਾਂਦੀ ਹੈ ਲੱਗਦਾ ਸਰ ਦੇਖਿਆ ਗਿਆ ਕਿ ਜਦੋਂ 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 ਜ ਬਾਈਕ ਤੇ ਜਿਹਦੇ ਕਰਕੇ ਮਸਲ ਸਟਰੈਂਥਿੰਗ ਨਹੀਂ ਹੁੰਦੀ ਮਸਲ ਸਟਰੈਂਥਨਿੰਗ ਕੈਲਸ਼ੀਅਮ ਇਹ ਨਹੀਂ ਪ੍ਰੀਵੈਂਟ ਕਰਨੀ ਹੈ ਸਾਰੀ ਸਰ ਜਿਸ ਤਰ੍ਹਾਂ ਤੁਸੀਂ ਦੱਸਿਆ ਗੋਡੇ ਜਿਹੜੇ ਗੋਟਿਆਂ ਦੇ ਲੱਤਾਂ ਆਏ ਲੱਗਣੀਆਂ ਹੋ ਜਾਂਦੀਆਂ ਲੱਤਾਂ ਉਹ ਤੇ ਰਿਪੇਅਰ ਹੋਏ ਜਾਂ ਰਿਪਲੇਸਮੈਂਟ ਦੀ ਵੀ ਸੀਗਾ ਗੋਡੇ ਕਸੰਦੀ ਚਾਰ ਸਟੇਜਸ ਹੁੰਦੀਆਂ ਨੇ ਗੋਡੇ ਕਸੰਦੀ ਚਾਰ ਸਟੇਜਸ ਹੁੰਦੀਆਂ ਨੇ ਜੇ ਪੇਸ਼ੈਂਟ ਸਾਡੇ ਕੋਲ अर्ਲੀ ਸਟੇਜ ਚ ਆ ਜਾਂਦਾ ਹੈ ਗ੍ਰੇਡ 1 2 ਦੇ ਵਿੱਚ ਆ ਜਾਂਦਾ ਜਿਹਦੇ ਛਾਲੇ ਗੋਡਿਆਂ ਦੇ ਦਰਦ ਸਟਾਰਟ ਹੋਇਆ ਹੈ ਗਰੀਸ ਘਟਨੀ ਹੀ ਸਟਾਰਟ ਹੋਈ ਹੈ ਉਦੋਂ ਅਸੀਂ ਐਕਸਰਸਾਈਜ਼ਸ ਦੇ ਨਾਲ ਪ੍ਰੀਕਾਸ਼ਨ ਦੇ ਨਾਲ ਦਵਾਈਆਂ ਨਾਲ ਉਹਨੂੰ ਕੰਪਲੀਟ ਕਿਉਰ ਕਰ ਸਕਦੇ ਜਦੋਂ ਗ੍ਰੇਡ 3 4 ਦੇ ਵਿੱਚ ਆਂਦਾ ਹੈ ਜਦੋਂ ਗੋਡੇ ਬਿੰਗੇ ਹੋਣ ਲੱਗ ਜਾਂਦੇ ਨੇ ਗਰੀਸ ਖਤਮ ਹੋ ਜਾਂਦੀ ਹੈ ਹੱਡੀ ਆਪਸ ਟੱਚ ਕਰਨ ਲੱਗ ਜਾਂਦੀ ਹੈ ਫਿਰ ਸਾਨੂੰ ਕੁਝ ਦਿਨ ਅਸੀਂ ਕੰਜ਼ਰਵੇਟਿਵ ਟਰੀਟਮੈਂਟ ਨਾਲ ਕੰਮ ਚਲਾ ਸਕਦੇ ਹਾਂ ਸਾਲ 2 ਸਾਲ 3 ਸਾਲ ਟਪਾ ਕੇ ਨੀ ਰਿਪਲੇਸਮੈਂਟ ਦੀ ਹੀ ਆਪਸ਼ਨ ਹੈ ਚੇਂਜ ਕਰਨੀ ਪੈਂਦੀ ਲੋਕਾਂ ਨੂੰ ਵੀ ਐਡਵਾਈਸ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਵੀ ਐਡਵਾਈਸ ਦੇਣਾ ਮੈਂ ਲੋਕਾਂ ਨੂੰ ਇਹ ਐਡਵਾਈਸ ਦੇਣਾ ਚਾਹਾਂ ਜਿਹੜੇ ਯੰਗ ਜਿਹੜੇ ਯੰਗ ਸਾਡੇ ਕੁਲੀਗ ਨੇ ਕਿ ਵੀ ਉਹ ਆਪਣਾ ਹੈਲਦੀ ਲਾਈਫ ਸਟਾਈਲ ਰੱਖਣ ਡਾਈਟ ਵਗੈਰਾ ਦੇ ਵਿੱਚ ਕੈਲਸ਼ੀਅਮ ਵਿਟਾਮਿਨ ਡੀ ਪ੍ਰੋਟੀਨ ਚੰਗੀ ਇਨਟੇਕ ਕਰਨ ਫੈਟ ਤੇ ਕਾਰਬੋਹਾਈਡਰੇਟ ਘਟਾਉਣ ਤੇ एक्सरसाइज ਜਿਹੜੀ ਆ 30 40 ਮਿੰਟ ਦੀ ਡੇਲੀ एक्सरसाइज आफ्टर 38 స్టార్ਟ ਕਰਨੀ ਹੈ ਹੋਲਡ এজ ਦੇ ਵਿੱਚ 60 65 এজ ਤੋਂ ਬਾਅਦ ਉਹ ਆਪਣੇ ਕਿਸੇ ਵੀ ਪ੍ਰੋਬਲਮ ਨੂੰ ਇਗਨੋਰ ਨਾ ਕਰਨ ਜੇ ਬੈਕ ਇੱਕ ਹੁੰਦਾ ਜਾਂ ਗੋਡੇ ਚ ਹਲਕੀ ਜੀ ਦਰਦ ਸਟਾਰਟ ਹੁੰਦੀ ਹੈ ਤਾਂ ਡਾਕਟਰ ਕੋ ਲਾ ਕੇ ਆਰਥੋਪੈਡਿਕ ਸਰਜਨ ਕੋ ਲਾ ਕੇ ਆਪਣਾ ਇਮੀਡੀਏਟਲੀ ਟਰੀਟਮੈਂਟ ਸਟਾਰਟ ਕਰਨ ਤਾਂ ਕਰਕੇ ਉਹ ਜਿਹੜਾ 70 75 এজ ਤੇ ਪ੍ਰੋਬਲਮ ਆਣੀ ਹੈ ਉਹਨੂੰ ਅਸੀਂ ਕਿਉਰ ਕਰ ਸਕੀਏ ਪਹਿਲਾਂ ਤੇ ਪ੍ਰੀਵੈਂਸ਼ਨ ਇਜ਼ ਬੈਟਰ ਸਾਇਟਿਕ ਪਰਿਪੇਸ਼ਨ ਕਰ ਤੋਂ ਰਾਹ ਵੀ ਕਰਦਾ ਚੌਂਕ ਹਾਰੀ ਬੈਠ ਸਕਦੇ ਕਿ ਬੈਠ ਸਕਦੇ ਆ ਕਿ ਕਿਹੜਾ ਜੀ ਕੋਈ ਟੱਕਰ ਨਹੀਂ ਜਰਾ ਆਪਣੇ ਹੁਣ ਜਿਹੜੀ ਅਸੀਂ ਮੈਚ ਪ੍ਰੋ ਲਾਈਫ ਹਸਪੀਟਲ ਦੇ ਵਿੱਚ ਨੀ ਰਿਪਲੇਸਮੈਂਟ ਦੀ ਐਡਵਾਂਸਡ ਟੈਕਨੋਲੋਜੀ ਦੇ ਨਾਲ ਨੀ ਰੀ ਸਰਫੇਸਿੰਗ ਕਰ ਰਹੇ ਆ ਨੈਚੁਰਲ ਨੀਜ਼ ਰੀ ਸਰਫੇਸਿੰਗ ਨੈਚੁਰਲ ਦਾ ਕੀ ਮਤਲਬ ਹੈ ਕਿ ਅਸੀਂ ਗੋਡੇ ਦੇ ਜਿਹੜੇ ਨੈਚੁਰਲ ਲੀਗਾਮੈਂਟਸ ਆ ਉਹ ਸੇਵ ਕਰ ਲਵਿਆਂ ਸਿਰਫ ਤੇ ਸਿਰਫ ਜਿਹੜਾ ਕਾਰਟਿਲੇਜ ਲੋਸ ਹੋਇਆ ਉਹਨੂੰ ਅਸੀਂ ਰਿਪਲੇਸ ਕਰਦੇ ਆ ਨੇਚਰਲ ਰੀਸਰਫਸਿੰਗ ਕਰਕੇ ਪੇਸ਼ੈਂਟ ਸਕੁਐਟ ਕਰ ਸਕਦਾ ਚੌਂਕੜੀ ਮਾਰ ਸਕਦਾ 130 140 ਡਿਗਰੀ ਤੱਕ ਉਹਦੇ ਗੋਡੇ ਮੁੜ ਸਕਦੇ ਨੇ ਈਵਨ ਕਿ ਸਾਡੇ ਕੁਝ ਪੇਸ਼ੈਂਟ ਨੇ ਗੁਰਦੁਆਰੇ ਮੱਥਾ ਟੇਕਦੇ ਨੇ ਪੈਰਾਪਾਰ ਵੀ ਬੈਠਦੇ ਅਸੀਂ ਰਿਕਮੈਂਡ ਨਹੀਂ ਕਰਦੇ ਪਰ ਦੇ ਕੈਨ ਉਹ ਕਰ ਲੈਂਦੇ ਨੇ ਚੌਂਕੜੀ ਮਾਰਨਾ ਤਾਂ ਹੁਣ ਪਿਛਲੇ 10 ਸਾਲਾਂ ਤੋਂ ਹਾਈ ਐਡਵਾਂਸ ਗੋਡੇ ਆ ਰਹੇ ਨੇ ਚੌਂਕੜੀ ਮਾਰ ਸਕਦੇ ਨੇ ਪੇਸ਼ੈਂਟ ਤੇ ਪਲੇਸਰਟ 1 ਲੱਖ ਜਿਹੜੀ ਹੋ ਜਾਂਦੀ ਹੈ ਜੇ ਦੋਨਾਂ ਦੀ ਹੀ ਕਰਵਾਣੀ ਚਾਹੀਦੀ ਹੈ ਵੈਰੀ ਵੁੱਡ ਦੇਖੋ ਅਸੀਂ ਜਿਹੜਾ ਟ੍ਰੀਟਮੈਂਟ ਕਰਨਾ ਹੈ ਇਲਾਜ ਕਰਨਾ ਹੈ ਉਹ ਪੇਸ਼ੈਂਟ ਦਾ ਕਰਨਾ ਹੈ ਅਸੀਂ ਪੇਸ਼ੈਂਟ ਦੀ ਅਸੈਸਮੈਂਟ ਕਰਦੇ ਜਿਹਦੀ ਇੱਕ ਸਾਈਡ ਦੀ ਪ੍ਰੋਬਲਮ ਹੈ ਦੂਜੀ ਸਾਈਡ ਜਦੋਂ ਨੀ ਹੈਲਦੀ ਹੈ ਉਹਦੀ ਇੱਕ ਸਾਈਡ ਦੀ ਹੀ ਹੁੰਦੀ ਹੈ ਕਈ ਵਾਰ ਪੇਸ਼ੈਂਟ ਦੀ ਦੂਜੀ ਸਾਈਡ ਦੀ ਵੀ ਪ੍ਰੋਬਲਮ ਕਿਉਂਕਿ ਪੇਸ਼ੈਂਟ ਜਿਹੜੇ ਮੋਸਟਲੀ ਡਿਲੇ ਕਰ ਲੈਂਦੇ ਨੇ ਆਪਣੀ ਬਿਮਾਰੀ ਨੂੰ 5-10 ਸਾਲ ਤੱਕ ਵੈਸੀ-ਵੈਸੀ ਕੱਢ ਲੈਂਦੇ ਨੇ ਉਹਦੇ ਵਿੱਚ ਦੂਜੀ ਸਾਈਡ ਦੀ ਵੀ ਪ੍ਰੋਬਲਮ ਸਟਾਰਟ ਹੋ ਜਾਂਦੀ ਹੈ ਤਾਂ ਮੋਸਟਲੀ ਸਾਨੂੰ ਦੋਨੋਂ ਸਾਈਡ ਹੀ ਰੀਪਲੇਸਮੈਂਟ ਕਰਨੀ ਪੈਂਦੀ ਹੈ ਤਾਂ ਕਿ ਪੇਸ਼ੈਂਟ ਦੀ ਬੈਲੈਂਸਿੰਗ ਬਰਾਬਰ ਹੋਵੇ ਤੇ ਉਹ ਆਪਣਾ ਨੋਰਮਲ ਚੱਲ ਸਕੇ ਠੀਕ ਹੈ ਜੀ ਠੀਕ ਗ੍ਰੇਡ 1 ਗ੍ਰੇਡ 4 ਗ੍ਰੇਡਿੰਗ ਹੁੰਦੀਆਂ ਨੇ ਆਸਥੀਅੋਥਰਾਇਟਿਸ ਗੋਡੇ ਕਾ ਸੰਦੀ ਜਦੋਂ ਸਾਡੇ ਕੋਲ ਐਕਸ-ਰੇ ਦੇ ਵਿੱਚ ਲੱਤ ਬਿੰਗੀ ਹੋ ਜਾਂਦੀ ਹੈ ਗੋਡੇ ਦੀ ਗ੍ਰੀਸ ਘੱਟ ਗਈ ਜੇ ਮੈਂ ਟੱਚ ਕਰਨ ਲੱਗੀ ਉਹ ਅਸੀਂ 3 ਤੋਂ 4 ਤੱਕ ਚਲੇ ਜਾਂਦੇ ਹਾਂ 1 2 ਦੇ ਵਿੱਚ ਮੈਂ ਐਕਸਰੇ ਦੇ ਵਿੱਚ ਦਿਖਾ ਦੂੰਗਾ 1 2 ਦੇ ਵਿੱਚ ਪੇਨ ਸਟਾਰਟ ਹੋ ਜਾਂਦਾ ਹੈ ਗੋਡੇ ਚ ਸਵੇਲਿੰਗ ਸਟਾਰਟ ਹੋ ਜਾਂਦੀ ਹੈ ਪਰ ਐਕਸਰੇ ਦੇ ਵਿੱਚ ਉਨੀ ਸਿੜੀ ਸਪੇਸ ਹੈ ਘਟੇ ਨਹੀਂ ਹੁੰਦੀ ਮੇਨ ਗ੍ਰੇਡ 1 2 ਤੁਸੀਂ ਕਿਵੇਂ ਆਈਡੈਂਟੀਫਾਈ ਕਰ ਸਕਦੇ ਹੋ ਘਰੇ ਤੁਹਾਡੇ ਬਜ਼ੁਰਗਾਂ ਨੂੰ ਗੋਡੇ ਚ ਦਰਦ ਰਿਆ ਰਿਹਾ ਕੋੜੀਆਂ ਚੜ੍ਹਨ ਤੇ ਜ਼ਿਆਦਾ ਦਰਦ ਹੋ ਰਿਹਾ ਚੌਕੜੀ ਨਹੀਂ ਮਾਰੀ ਜਾਂਦੀ ਇਹ ਗ੍ਰੇਡ 1 2 ਦੇ अर्ਲੀ ਸਿੰਪਟਮ ਨੇ ਜਦੋਂ ਲੱਤ ਬਿੰਗੀ ਹੋ ਗਈ ਲੰਗਵਜਨ ਲੱਗ ਗਿਆ ਇਹ 3 4 ਤੱਕ ਸਟੇਜ ਚਲੀ ਜਾਂਦਾ 1 2 ਦੇ ਵਿੱਚ ਅਸੀਂ ਪੇਸ਼ੈਂਟ ਨੂੰ ਸਾਰੀਆਂ ਚੀਜ਼ਾਂ ਤੋਂ ਬਚਾ ਸਕਦੇ ਹਾਂ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਸਰ